ਮੈਂ ਜੀ ਬਿਕਰਮਜੀਤ ਸਿੰਘ, ਮਿਊਨਿਸਪਲ ਕੌਂਸਲਰ ਬਟਾਲੇ ਤੋਂ ਹੀ ਹਾਂ ਜੀ ਤੇ ਬਾਈ ਪ੍ਰੋਫੈਸ਼ਨ ਮੈਂ ਐਡਵੋਕੇਟ ਹਾਂ। ਹਾਂਜੀ।
ਸਰ, ਜਿਹੜੀ ਘਟਨਾ ਵਾਪਰੀ, ਕੀ ਸਾਰਾ ਮਾਮਲਾ?
ਸਵੇਰੇ ਮਾਰਨਿੰਗ 'ਚ ਹੀ ਪਤਾ ਲੱਗਾ ਕਿ ਕਿਸੇ ਇੱਕ ਅਣਪਛਾਤਾ ਵਿਅਕਤੀ ਸੀ, ਜਿਹੜਾ ਬਾਅਦ ਵਿੱਚ ਆਇਡੈਂਟੀਫਾਈ ਕੀਤਾ ਗਿਆ ਕਿ ਧਾਰੀਵਾਲ ਦਾ ਰਹਿਣ ਵਾਲਾ ਵਾ, ਤੇ ਸੁਸਾਈਡ ਕੀਤਾ ਰਾਤ ਨੂੰ ਤੇ ਮਾੜਾ ਹੋਇਆ।
ਜਦੋਂ ਤੁਸੀਂ ਵੇਖਿਆ ਸੀਗਾ, ਕੀ ਹਾਲਾਤ ਸੀਗੇ ਉਦੋਂ?
ਹਾਂਜੀ। ਉਦੋਂ ਉਹਦੀ ਬਾਡੀ ਜਿਹੜੀ ਸੀ ਹੈਂਗਿੰਗ ਸੀ, ਉਹ ਪੇੜ ਦੇ ਨਾਲ ਲਮਕਣ ਦੀ ਸੀ, ਦਰਖਤ ਦੇ ਨਾਲ। ਤੇ ਸਵੇਰੇ ਆਣ ਕੇ ਫਿਰ ਜਿਹੜੇ ਮੌਜੂਦਾ ਕਾਉਂਸਲਰ ਨੇ ਇਸ ਏਰੀਏ ਦੇ, ਉਹਨਾਂ ਨੇ ਆਣ ਕੇ ਪੁਲਿਸ ਨੂੰ ਇਨਫੋਰਮ ਕਰਤਾ ਸੀ ਦਵਿੰਦਰ ਸਿੰਘ ਨੇ। ਤੇ there after police ਨੇ ਆਪਣੀ ਜਿਹੜੀ ਪ੍ਰੋਸੀਡਿੰਗ ਆਪਣੀ ਜਾਰੀ ਕੀਤੀ। ਉਦੋਂ ਦੀ ਪੁਲਿਸ ਵਾਲੇ ਇੱਥੇ ਆਪਣਾ ਛਾਣਬੀਨ ਕਰਦੇ ਪਏ ਨੇ ਤੇ ਜਾਣਕਾਰੀ ਇਕੱਠਾ ਕਰਦੇ ਪਏ ਨੇ ਕਿ ਕਿਵੇਂ ਇਹਦੀ ਮੌਤ ਹੋਈ ਆ। They are doing good. ਹਾਂਜੀ।
ਕੀ ਲੱਗਦਾ ਹੈ ਮਾਹੌਲ ਕਿਵੇਂ ਦਾ ਜੀ, ਨੌਜਵਾਨ ਜਿਹੜੇ ਫਾਹ ਵੱਲ ਧੱਕੇ ਜਾਂਦੇ ਨੇ?
ਦੇਖੋ ਜੀ, ਸਭ ਤੋਂ ਵੱਡਾ ਫੈਕਟਰ ਨਸ਼ਾ ਵਾ ਜੀ। ਤੁਸੀਂ ਕੈਮਰਾ ਸਾਰਾ ਇੱਧਰ ਉੱਧਰ ਘੁਮਾ ਕੇ ਵੇਖਿਓ, ਇੱਥੇ ਕੀ ਹਾਲਾਤ ਨੇ। ਇੱਥੇ ਰੋਜ਼ ਅਸੀਂ ਦੋ ਐਮਸੀ ਇੱਥੇ ਆ ਮੌਜੂਦਾ ਇਸ ਵਕਤ ਤੁਹਾਡੇ ਕੋਲ ਆ, ਇੱਕ ਸਾਬਕਾ ਪ੍ਰਧਾਨ ਡੇਰਾ ਬਾਬਾ ਨਾਨਕ ਨਗਰ ਕੌਂਸਲ, ਉਹਨਾਂ ਦੀ ਕੋਠੀ ਵੀ ਇੱਥੇ ਸਾਡੇ ਲਾਗੇ ਆ। ਸਾਬਕਾ ਐਮਸੀ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ, ਉਹਨਾਂ ਦੀ ਕੋਠੀ ਵੀ ਇੱਥੇ ਲਾਗੇ ਆ। ਲੇਕਿਨ ਜਿਹੜਾ ਇਹ ਵਾਲਾ ਏਰੀਆ ਵਾ, ਇਹ ਗੜ੍ਹ ਬਣਿਆ ਹੋਇਆ ਵਾ ਤੇ ਗੜ੍ਹ ਨਸ਼ਿਆਂ ਦਾ ਵਾ। ਇੱਥੇ ਰੋਜ਼ ਵਾਰਦਾਤਾਂ ਹੁੰਦੀਆਂ ਨੇ, ਰੋਜ਼ ਇੱਥੇ ਨਸ਼ੇ ਦੇ ਰਿਲੇਟਡ ਇੱਥੇ ਲੁੱਟਾਂ ਖੋਹਾਂ ਹੁੰਦੀਆਂ ਨੇ, ਚੋਰੀਆਂ ਹੁੰਦੀਆਂ ਨੇ। ਦੋ ਤੋਂ ਤਿੰਨ FIRs ਮੈਂ ਦਰਜ ਕਰਾਈਆਂ ਨੇ, ਮੇਰੇ ਘਰ ਦੇ ਬੂਹੇ ਅੱਗੋਂ ਜਿਹੜੇ ਆ ਮੋਟਰਸਾਈਕਲ ਲੈ ਗਏ ਨੇ। ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਥੋੜ੍ਹਾ ਜਿਹਾ ਜਿਹੜੇ ਆ ਏਰੀਏ ਨੇ, ਵਧੀਆ ਏਰੀਏ ਨੇ, ਵਧੀਆ ਲੋਕ ਰਹੇ ਨੇ ਇੱਥੇ, ਸਾਰਾ ਏਰੀਆ ਵਧੀਆ ਹੈਗੇ ਨੇ, ਲੇਕਿਨ ਥੋੜ੍ਹਾ ਜਿਹਾ ਜਿੱਥੇ ਵਾਰਦਾਤਾਂ ਦਾ ਜਿੱਥੇ ਪੋਸੀਬਿਲਿਟੀ ਬਹੁਤ ਜ਼ਿਆਦਾ ਵੱਧ ਗਈ ਹੈ, ਇੱਥੇ ਲੋਕਾਂ ਨੂੰ ਮੌਕਾ ਮਿਲ ਜਾਂਦਾ ਵਾ ਕਿ ਇਹ ਚੋਰੀਆਂ ਕਰਕੇ ਭੱਜਣ ਦਾ ਜਾਂ ਵਾਰਦਾਤਾਂ ਕਰਕੇ ਭੱਜਣ ਦਾ। ਤੇ ਸਭ ਤੋਂ ਵੱਡਾ ਫੈਕਟਰ ਇਹ ਨਸ਼ਾ ਹੀ ਹੈ। ਇਹ ਵੀ ਜੋ ਮੈਨੂੰ ਲੱਗਦਾ ਜਿਸ ਤਰੀਕੇ ਨਾਲ ਇਹ 22 ਤੋਂ 25 ਸਾਲ ਦੀ ਉਮਰ ਵਾਲਾ ਨੌਜਵਾਨ ਹੋਏਗਾ ਜਿਹਨੇ ਸੁਸਾਈਡ ਕੀਤਾ ਵਾ। ਲੇਕਿਨ ਬੜਾ ਮਾੜਾ ਸੰਦੇਸ਼ ਵਾ ਸੁਸਾਇਟੀ ਵਾਸਤੇ ਕਿ ਇੱਕ ਇਸ ਤਰੀਕੇ ਨਾਲ 12 ਤੋਂ 15, 20 ਤੋਂ 25 ਸਾਲ ਦਾ ਜਿਹੜਾ ਕੋਈ ਨੌਜਵਾਨ ਸੁਸਾਈਡ ਕਰਦਾ ਪਿਆ ਵਾ, ਬਹੁਤ ਮਾੜੀ ਘਟਨਾ ਵਾ।
ਨਸ਼ੇ ਨੂੰ ਸਾਹਮਣੇ। ਹਾਂਜੀ, ਭਾਈ, ਨਾਮ ਦੱਸ ਦਿਓ।
ਮੇਰਾ ਨਾਮ ਦਵਿੰਦਰ ਸਿੰਘ ਆ। ਮੇਰੀ ਵਾਈਫ ਇੱਥੇ ਕਾਉਂਸਲਰ ਆ।
ਸਰ, ਦੱਸ ਦਿਓ ਜੀ।
ਤੇ ਇਹ ਸ਼ਾਸਤਰੀ ਨਗਰ ਵਾਕਿਆ ਪਾਰਕ ਵਾ ਇੱਥੇ, ਵੀ ਪਾਰਕ ਕਹਿੰਦੇ ਆਪਾਂ ਇਹਨੂੰ, ਖੇਤੀਬਾੜੀ ਦਫ਼ਤਰ ਲਾਗੇ। ਜੋ ਮੈਨੂੰ ਸਵੇਰੇ ਦੋ ਤਿੰਨ ਲੇਡੀਜ਼ ਦਾ ਫੋਨ ਆਇਆ ਵੀ ਆਪਾਂ ਸੈਰ ਕਰਦੀਆਂ ਤੇ ਇੱਥੇ ਨਾ ਕੋਈ ਡੈੱਡ ਬੋਡੀ ਲਮਕਣ ਡਈ ਹੈ, ਮਤਲਬ ਕਿਸੇ ਨੇ ਫਾਹਾ ਲੈ ਲਿਆ। ਮੈਂ ਕੋਈ 6:30 ਤੋਂ ਬਾਅਦ ਇੱਥੇ ਆਇਆ ਤੇ ਵੇਖਿਆ ਤੇ ਇੱਕ ਨੌਜਵਾਨ ਮੁੰਡਾ ਜਿਹਨੇ ਦਰਖਤ ਨਾਲ ਲਟਕ ਕੇ ਫਾਹਾ ਲੈ ਲਿਆ। ਆਪਾਂ ਪੁਲਿਸ ਨੂੰ ਇਨਫੋਰਮ ਕੀਤਾ ਉਸੇ ਵੇਲੇ, ਬੱਸ ਸਟੈਂਡ ਚੌਂਕੀ ਨੂੰ, ਉਹਨਾਂ ਨੇ ਕੋਆਪਰੇਟ ਕੀਤਾ, ਇੰਚਾਰਜ ਸਾਹਿਬ ਆ ਗਏ ਉਸੇ ਵੇਲੇ। ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਭੇਜ ਦਿੰਦਾ ਮੁਲਾਜ਼ਮ। 7:30 ਵਜੇ ਪਤਾ ਲੱਗਾ ਵੀ ਉਹਨਾਂ ਨੇ ਜਦੋਂ ਇਹਨੂੰ ਉਤਾਰਿਆ ਵਾ ਤੇ ਉਹ ਮਰ ਚੁੱਕਿਆ ਸੀ। ਤੇ ਜੋ ਆਸ-ਪਾਸ ਤੋਂ CCTV ਤੋਂ ਫੁਟੇਜ ਲਈ ਗਈ ਹੈ, ਉਹ 'ਚੋਂ ਪਤਾ ਲੱਗਾ ਵੀ ਇਹ ਇਨਸਾਨ ਇਕੱਲਾ ਆਇਆ ਵਾ। ਪਰ ਜੇ ਆਪਾਂ ਗੱਲ ਕਰੀਏ, ਰੋਜ਼ ਨਿੱਤ ਦਿਨ ਇੱਥੇ ਪਾਰਕਾਂ ਚਾਰ ਪੰਜ ਪੈਂਦੀਆਂ ਕਲੋਨੀ 'ਚ, ਲੋਕੀ ਨਸ਼ਾ ਕਰਦੇ ਨੇ, ਵਿਹਲੇ ਬਹਿ ਜਾਂਦੇ ਨੇ, ਪੂਰੀ ਇੱਥੇ ਗੁੰਡਾਗਰਦੀ ਹੈ ਤੇ ਚੋਰੀ ਦੀ ਦਿਨ ਰਾਤ ਵਾਰਦਾਤ ਹੁੰਦੀਆਂ ਨੇ।
ਆਪਾਂ ਕਹਿ ਸਕਦੇ ਵੀ ਨਸ਼ੇ ਦਾ ਜ਼ਿਆਦਾ ਕਰੋਪ ਆ, ਕੋਈ ਕਿਸੇ ਕਾਰਨ ਕਰਕੇ ਹੋਇਆ ਆਪਾਂ ਇਹਦੇ ਬਾਰੇ ਕਹਿ ਨਹੀਂ ਸਕਦੇ, ਪਰ ਜਿਹੜੀ ਆਪਾਂ ਲੋਕਾਂ ਦੀ ਰੋਜ਼ ਰਾਏ ਲੈਂਦੇ ਆ, ਜ਼ਿਆਦਾ ਕੰਮ ਨਸ਼ੇ ਕਰਕੇ ਹੁੰਦਾ ਪਿਆ ਇੱਥੇ। ਤੇ PCR ਦੀ ਗਸ਼ਤ ਚਾਹੀਦੀ ਹੈ ਜਾਂ ਪ੍ਰਸ਼ਾਸਨ ਨੂੰ ਚਾਹੀਦਾ ਵਾ ਥੋੜ੍ਹਾ ਜਿਹਾ ਧਿਆਨ ਦੇਣਾ, ਇਸ ਚੀਜ਼ ਨੂੰ ਠੱਲ੍ਹ ਪਾਉਣੀ। ਇਹ ਕੀ ਪਤਾ ਕਿਹੜੀ ਮਾਂ ਦਾ ਪੁੱਤ ਆ, ਜੋ ਸੁਣਨ ਚ ਆਇਆ ਵੀ ਗੁਰਦਾਸਪੁਰ ਦਾ, ਵੈਰੀਫਾਈ ਕਰਨ ਦੇ ਨੇ। ਹੁਣ ਕੇਸ ਕੰਮ ਕਰਕੇ ਹੋਇਆ ਜਾਂ ਨਸ਼ਾ ਨਹੀਂ ਮਿਲਿਆ ਇਹਨੂੰ ਜਾਂ ਨਸ਼ਾ ਕੀਤਾ ਇਹਨੇ, ਪਰ ਜੋ ਵੀ ਹੈ ਰਾਤ 1:45 ਵਜੇ ਦੀ CCTV ਦੀ ਫੁਟੇਜ ਆ, ਇਹ ਚੱਲ ਕੇ ਆਇਆ ਆਪਣੇ ਪੈਰਾਂ ਤੇ, ਤੇ ਉਸ ਤੋਂ ਬਾਅਦ ਇਹਨੂੰ ਹੁਣ ਉਤਾਰਿਆ ਗਿਆ।
ਪਤਾ ਲੱਗਾ ਕਿ ਨਾਮ ਕੀ ਹੈ?
ਨਹੀਂ ਜੀ, ਇਹਦੇ ਬਾਰੇ ਕੁਝ ਨਹੀਂ ਪਤਾ, ਉਹ ਪੁਲਿਸ ਨੂੰ ਪਤਾ ਜੀ ਇਹਦੇ ਬਾਰੇ।
ਸਰ, ਦੇਖਿਆ ਜਾਏ ਤਾਂ ਪਾਰਕ 'ਚ ਲੋਕੀ ਸਵੇਰੇ ਸਵੇਰੇ ਸੈਰ ਕਰਨ ਆਉਂਦੇ, ਬੱਚੇ ਆਉਂਦੇ ਆ ਤੇ ਉੱਥੇ ਕੰਮ
ਬਿਲਕੁਲ। ਇੱਥੇ ਜ਼ਿਆਦਾ ਲੇਡੀਜ਼ ਸੈਰ ਕਰਦੀਆਂ ਸਵੇਰੇ ਸਵੇਰੇ। ਅੱਗੇ ਵੀ ਮੈਨੂੰ ਲੇਡੀਜ਼ ਦੇ ਫੋਨ ਆਉਣੇ ਵੀ ਇੱਥੇ ਨਾ ਆਪਾਂ ਗੁਰਦੁਆਰੇ ਜਾਂਦੀਆਂ ਵਾ ਤੇ ਕੰਧ ਸਾਹਿਬ ਗੁਰਦੁਆਰੇ ਲੇਡੀਜ਼ ਜਾਂਦੀਆਂ ਨੇ ਬਾਬੇ ਦੇ ਵਿਆਹ ਲੱਗੇ ਸਵਾ ਸਵਾ ਮਹੀਨਾ, ਉਹਨਾਂ ਕੋਲ 10-10 ਰੁਪਏ ਮੱਥਾ ਟੇਕਣ ਹੁੰਦੇ, ਉਹਨਾਂ ਕੋਲ ਕੁੱਟ ਕੇ ਖੋਹ ਲੈਂਦੇ ਨੇ। ਇੱਥੋਂ ਡਾਂਡੇ ਮਾਰਦੇ ਨੇ, ਕਿਸੇ ਦੀ ਬਾਂਹ ਤੇ ਮਾਰਦੇ ਨੇ, ਕਦੀ ਕੁਝ। ਮਤਲਬ ਇੱਥੇ ਨਿੱਤ ਦਿਨ ਕੋਈ ਨਾ ਕੋਈ ਲਾਮਾ ਮਿਲਦਾ ਵਾ, ਕੋਈ ਕਿਸੇ ਦੀ ਚੈਨੀ ਲਾਹ ਕੇ ਲੈ ਗਿਆ। ਇੱਥੇ ਸਾਡੇ ਕਾਉਂਸਲਰ ਨੇ, ਉਹਨਾਂ ਦੇ ਮੁੰਸ਼ੀ ਦਾ ਮੋਟਰਸਾਈਕਲ ਲੈ ਗਏ ਨੇ। ਵਿਕਰਮ ਕਾਉਂਸਲਰ ਇੱਥੇ ਸਾਡੇ ਨਾਲ ਹੀ ਕਲੋਨੀ 'ਚ ਰਹਿੰਦੇ ਨੇ, ਉਹ ਵੀ ਸਾਡੀ ਆਪਣੀ ਇੱਥੇ ਰਿਹਾਇਸ਼ ਆ। ਆਪਾਂ ਰੋਜ਼ ਹੀ ਇੱਥੇ ਵੇਖਦੇ ਹਾਂ ਵੀ ਕਿਸੇ ਨੂੰ ਆਪਾਂ ਕੁਝ ਕਹੀਏ ਤਾਂ ਅੱਗੋਂ ਨਸ਼ਾ ਕਰਦਾ। ਇਸ ਪਾਰਕ ਦੇ ਲੋਕੀ ਇੱਥੇ ਗੱਡੀਆਂ ਲਾ ਕੇ ਸਮੈਕ ਪੀਂਦੇ ਨੇ।
ਕੋਈ ਪਛਾਣ ਨਹੀਂ ਹੋਈ। ਆਇਡੈਂਟੀ ਕਾਰਡ ਮਿਲਿਆ ਇਹਦਾ ਵਿੱਚੋਂ, ਆਧਾਰ ਕਾਰਡ, ਕੋਈ ਪਛਾਣ ਨਹੀਂ ਹੋਰ ਕੋਈ।
ਆਧਾਰ ਕਾਰਡ ਤੇ ਕਿਹੜਾ ਐਡਰੈਸ ਲਿਖਿਆ ਹੋਇਆ?
ਗੁਰਦਾਸਪੁਰ, ਪ੍ਰੇਮ ਗੁਰਦਾਸਪੁਰ ਲਿਖਿਆ।
ਅੱਛਾ ਜੀ, ਤੇ ਕਿਹਨੇ ਲਾਇਆ ਇਹਨੂੰ ਇੱਥੋਂ?
ਅਸੀਂ ਲਾਇਆ।
ਹਾਂਜੀ?
ਅਸੀਂ ਲਾਇਆ।